ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆ ਮੇਰੀ ਬੀਬੀ ਦੇ ਨਾ ਬਚਨ ਸੁਣੋ।
ਖੁਦ ਦੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤੇ ਤੂੰ ਲੋਕਾਂ ਨੂੰ ਜਾਤ ਭੇਦ ਸਿਖਾਏਗਾ? ਮੁਸਲਮਾਨ ਦੇ ਭੇਸ਼ 'ਚ ਹੁਣ ਤੂੰ ਸਿੰਘਾਂ ਦਾ ਚੋਲਾ ਬਣ ਕੇ ਬਹਿ ਗਿਆ ਤੇ ਤੂੰ ਆਪਣੇ ਆਪ ਨੂੰ ਸਿੱਖ ਸਮਝ ਲਿਆ ਕਿ ਤੂੰ ਸਿੱਖ ਹੋ ਗਿਆ। ਜਿਹੜਾ ਖੂਨ ਹੁੰਦਾ ਨਾ, ਉਹ ਵਾਲੇ ਤਾਂ ਮਾਰਦਾ, ਚਾਹੇ ਉਹ ਕਿਸੇ ਦਾ ਵੀ ਹੋਵੇ। ਤੂੰ ਭੇੜੀਆ ਨਾ, ਸਾਡੇ ਸਿੱਖਾਂ ਦੇ ਚੋਲੇ 'ਚ ਛਿਪਿਆ ਹੋਇਆ ਇੱਕ ਭੇੜੀਆ। ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ ਜਾਣ ਜੱਥੇ ਵਾਲੇ, ਉਹ ਸਾਰੇ ਜੱਥੇ ਵਾਲਿਆਂ ਨੂੰ ਮੇਰਾ ਇਹ ਵਾਰਨਿੰਗ ਆ, ਸੁਧਰ ਜਾਓ। ਜਿਹੜੇ ਤੁਸੀਂ ਕਹਿ ਨਾ ਮਰਡਰ ਕਰਨਾ ਸਾਡੇ ਵਾਸਤੇ ਸੌਖਾ, ਸੋਧੇ ਲਾਉਣੇ, ਕੁੜੀਆਂ ਮੁੰਡੇ ਐ ਕਰਨੀਆਂ, ਤੁਸੀਂ ਉਹ ਪੁਰਾਣੇ ਬਾਬੇ ਆਦਮ ਜਮਾਨੇ ਦੇ ਅੱਧ ਤੋਂ ਜ਼ਿਆਦਾ ਜਿਹੜੇ ਚਿੱਟੀਆਂ ਦਾੜ੍ਹੀ ਵਾਲੇ ਨਿਹੰਗ ਆ। ਤੁਸੀਂ ਲੋਕ ਸਕੂਲ ਨਹੀਂ ਗਏ। ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਹਾਡੀ ਪੜ੍ਹਾਈ ਲਿਖਾਈ ਕਿੰਨੀ ਕੁ ਆ, ਤੁਸੀਂ ਕਿਹੜੇ ਕਿਹੜੇ ਜ਼ਿੰਦਗੀ 'ਚ ਕਾਂਡ ਕੀਤੇ ਆ, ਕੀ ਕੁਛ ਕੀਤਾ। ਆਪਣੇ ਪੀੜ੍ਹੀਆਂ ਦੇ ਥੱਲੇ ਸੋਟਾ ਮਾਰੋ ਤੇ ਤੁਸੀਂ।
ਹੁਣ ਇਸ ਬੀਬੀ ਨੂੰ ਨਾ ਮੈਂ ਹੁਣ ਇਹਦੀ ਪੀੜੀ ਦੇ ਥੱਲੇ ਅੱਜ ਸੋਟਾ ਹੀ ਫੇਰਨਾ ਹੈ। ਚੰਗੀ ਤਰੀਕੇ ਨਾਲ ਮੈਂ ਸੋਟਾ ਫੇਰ ਕੇ ਦੱਸਣਾ ਕਿ ਤੇਰਾ ਸੋਟਾ ਕਿੰਨੇ ਦਾ। ਸਭ ਤੋਂ ਪਹਿਲੀ ਗੱਲ ਆ, ਇਹ ਕਰਦੀ ਹੈ ਡਿਸਕ੍ਰਿਮੀਨੇਸ਼ਨ। ਆਪਾਂ ਰਹਿੰਦੇ ਹਿੰਦੁਸਤਾਨ ਦੇ ਵਿੱਚ, ਇੱਕ ਇਹ ਸਾਡੇ ਹਿੰਦੁਸਤਾਨ ਦੀ, ਇਹ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਹਿੰਦੂ ਮੁਸਲਿਮ ਦਾ, ਸਿੱਖ ਈਸਾਈ ਦਾ ਖੇਡ ਖੇਡਣ ਡਈ ਆ, ਜਦ ਕਿ ਇਹ ਸਿੱਖ ਹੈ ਨਹੀਂ ਔਰ ਇਹਨੂੰ ਪਤਾ ਨਹੀਂ ਹੈ ਕਿ ਸਾਡੇ ਧਰਮ ਦੇ ਵਿੱਚ ਚਾਰੋਂ ਧਰਮ ਦਾ ਸਤਿਕਾਰ ਲਿਖਿਆ ਹੈ। ਠੀਕ ਹੈ, ਚਲੋ ਕੋਈ ਗੱਲ ਨਹੀਂ, ਇਹ ਦੂਜਿਆਂ ਨੂੰ ਦੱਸਦੀ ਆ, ਇਹਦੇ ਇਹਦਾ ਇੰਨੀ ਔਕਾਤ ਆ, ਇਹਦੀ ਇੰਨੀ ਔਕਾਤ ਹੈਗੀ ਹੈ, ਦੂਜਿਆਂ ਦੇ ਹੱਥ ਪੈਰ ਅੰਗਾਂ ਨੂੰ ਇਹ ਕੱਟਿਆ ਹੋਇਆ ਦੱਸਦੀ ਆ ਤੇ ਆਪਣੇ ਅੰਗਾਂ ਨੂੰ ਪੂਰਾ ਦੱਸਦੇ ਹੋਏ ਨੰਗਪਨੇ ਨੂੰ ਪ੍ਰਮੋਟ ਕਰਦੀ ਹੈ ਔਰ ਕਹਿੰਦੀ ਹੈ ਕਿ ਬਈ ਕੁੜੀਓ ਕਰੋ ਤੇ ਇੱਕ ਜੱਥਾ ਬਣਾ ਕੇ ਨਾ ਜਿਹੜਾ ਸਾਨੂੰ ਰੋਕੇ ਉਹਦੇ ਉਹਨੂੰ ਜੁੰਡ ਜੂੰਡਾ ਫੜ ਲਓ। ਤੇਰੇ ਚਾਰ ਵਾਲ ਹੁਣ ਬਚਣੇ ਤਾਂ ਹੈ ਨਹੀਂ, ਤੇਰੀ ਔਕਾਤ ਦੋ ਪੈਸੇ ਦੀ ਤਾਂ ਹੈ ਨਹੀਂ ਕਿ ਤੂੰ ਮੇਰੇ ਅੱਗੇ ਖੜੇ ਹੋਵੇ। ਠੀਕ ਹੈ ਨਾ? ਜੇ ਤੇਰੀ ਔਕਾਤ ਹੁੰਦੀ, ਦੋ ਦਿਨ ਬੀਤ ਗਏ ਮਾਤਾ, ਤੂੰ ਨਾ ਵੀਡੀਓ 'ਚ ਮੇਰੇ ਜਵਾਬ ਦੇਣੇ ਸੀਗੇ ਤੇਰੇ, ਤੂੰ ਜੋ ਕੁਐਸਚਨ ਪੁੱਟ ਅਪ ਕੀਤੇ ਸੀ ਮੈਂ ਉਹਦੇ ਜਵਾਬ ਤੇ ਦਿੱਤੇ, ਹੁਣ ਤੇਰਾ ਕੰਮ ਸੀਗਾ ਉਹਨੂੰ ਜਵਾਬ ਦੇਣ ਦਾ, ਪਰ ਤੇਰੀ ਔਕਾਤ ਮੈਂ ਲੋਕਾਂ ਨੂੰ ਤੇ ਤੇਰਾ ਐਜੂਕੇਸ਼ਨ ਸਰਟੀਫਿਕੇਟ ਦੇਣ ਵਾਸਤੇ ਮੈਨੂੰ ਇੱਥੇ ਬੋਲਣਾ ਪੈ ਰਿਹਾ, ਨਹੀਂ ਤਾਂ ਮੈਨੂੰ ਤਾਂ ਲੋਕਾਂ ਨੇ ਕਿਹਾ ਵਨੀਤ ਕੌਰ ਜੀ ਇਹਦੇ ਇਹਨੂੰ ਮੂੰਹ ਲਾਓ ਹੀ ਨਾ। ਪਰ ਨਹੀਂ, ਜੇ ਮੂੰਹ ਨਾ ਲਾਵਾਂਗੇ ਨਾ, ਕਿਉਂਕਿ ਨਾ ਇਹਦਾ ਹੀ ਕਹਿਣਾ ਹੈ ਗੰਦਗੀ ਨੂੰ ਸਾਫ਼ ਕਰਨ ਵਾਸਤੇ ਜ਼ਹਿਰ ਨੂੰ ਜ਼ਹਿਰ ਨੂੰ ਕੱਟਣ ਵਾਸਤੇ ਕਰਨਾ ਪੈਂਦਾ ਹੈ। ਔਰ ਇੱਦਾਂ ਦੀਆਂ ਜੇ ਨੰਗਪਨਾ ਇਹ ਕਰੂਗੀ ਨਾ ਪ੍ਰਮੋਟ, ਤੇ ਫਿਰ ਮੈਨੂੰ ਆਪਣੇ ਪੰਜਾਬ ਦੇ ਸੰਵਿਧਾਨ ਨੂੰ, ਪੰਜਾਬ ਦੇ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਮੈਨੂੰ ਦੱਸਣਾ ਪੈਣਾ ਕਿ ਇਹ ਕਿੱਡੀ ਵੱਡੀ ਇਹ ਕੀ ਕਰ ਰਹੀ ਆ। ਸਭ ਤੋਂ ਪਹਿਲਾਂ ਤਾਂ ਇਹਦੇ ਮੂੰਹ ਤੋਂ ਹੀ ਇਹਦਾ ਸਰਟੀਫਿਕੇਟ ਮੈਂ ਤਾਂ ਇਹਨੂੰ ਦੇਣਾ ਚਾਹੁੰਦੀ ਆ।
Not calling to Singh. Fuck, this is not calling to Singh. Fuck, this is not calling to Singh.
ਇਸ ਵੀਡੀਓ ਨੂੰ ਅਗਰ ਤੁਸੀਂ ਗੌਰ ਕਰੋਗੇ ਨਾ, ਇਸ ਵਰਡ ਨੂੰ ਜਿਹੜਾ ਮੈਂ ਬੋਲਣਾ ਵੀ ਨਹੀਂ ਚਾਹੁੰਦੀ, F U C K word ਇਹਨੇ ਕਿੰਨੀ ਵਾਰ ਇਸਤੇਮਾਲ ਕੀਤਾ ਤੇ ਕੁੜੀਆਂ ਨੂੰ ਬੋਲਦੀ ਆ ਸ਼ਰੇਆਮ ਐਫ ਯੂ ਸੀ ਕੇ ਦਾ ਕੰਮ ਜਾਰੀ ਰੱਖੋ।
ਤੇ ਜਿਹੜਾ ਰੋਕੂ ਨਾ ਤੇ ਉਹਨੂੰ ਜੁੰਡੋ ਜੁੰਡੀ ਕਰੋ, ਠੀਕ ਹੈ ਨਾ? ਔਰ ਗੱਲ ਸੁਣ ਭੈਣ, ਸੋਧਾ ਸਾਡੇ ਵਿੱਚ ਲਿਖਿਆ ਹੋਇਆ ਹੈ, ਸਾਨੂੰ ਜਸਟੀਫਾਈ ਨਹੀਂ ਕਰ ਸਕਦਾ। ਅਸੀਂ ਨਿਹੰਗ ਸਿੰਘ, ਸਾਡਾ ਸਾਡਾ ਜੇ ਨਹੀਂ ਸੁਣੀ ਜਾਊਗੀ ਨਾ, ਜੇ ਸਾਡਾ ਨਹੀਂ ਸੁਣਿਆ ਜਾਊਗਾ ਤਾਂ ਅਸੀਂ ਕਰ ਸਕਦੇ ਹਾਂ। ਅਸੀਂ ਬਹੁਤ ਕੰਪਲੇਨਾਂ ਦਿੰਦੇ ਆ, ਪਰ ਸਾਡੇ ਸਿੱਖਾਂ ਦੇ ਨਾਲ ਵਾਕਈ ਪੰਜਾਬ 'ਚ ਧੱਕਾ ਹੋ ਰਿਹਾ। ਜਾ ਕੇ ਵਨੀਤ ਕੌਰ ਦਾ ਜ਼ਿਕਰ ਨਾ police ਪ੍ਰਸ਼ਾਸਨ ਤੋਂ ਵੀ ਪੁੱਛ ਲਈ ਕਿੰਨਾ ਕੁ ਧੱਕਾ ਕੀਤਾ ਗਿਆ ਸੀਗਾ, ਠੀਕ ਹੈ ਨਾ? ਔਰ ਤੂੰ ਆ, ਮੈਂ ਤੇਰਾ ਇੰਤਜ਼ਾਰ ਬਹੁਤ ਕਰ ਰਹੀ ਹਾਂ। ਹੁਣ ਚਲੋ ਲੋਕੋ, ਤੁਹਾਨੂੰ ਮੈਂ ਇਹਦਾ ਐਜੂਕੇਸ਼ਨ ਦਾ ਸਰਟੀਫਿਕੇਟ ਦੇਣਾ ਚਾਹੁੰਦੀ ਹਾਂ। ਦੇਖੋ ਜੀ, ਇਹਦੀ ਮੂੰਹ ਦੀ ਇਹਦੀ ਸ਼ਬਦਾਵਲੀ ਦੇਖੋ। ਹੁਣ ਮੈਂ ਇਹਨੂੰ ਪੜ੍ਹ ਕੇ ਵੀ ਦੱਸਣਾ ਚਾਹੁੰਦੀ ਹਾਂ, ਮੇਰੇ ਸ਼ਬਦਾਵਲੀ ਨਹੀਂ ਆ। ਇਹ 'ਚ ਸਾਫ਼ ਲਿਖਿਆ, ਤੇਰੀ ਫੁੱਦੀ ਦਾ ਜ਼ਿਆਦਾ ਰੋਜ਼ ਲੱਗ ਗਿਆ। ਭੈਣੇ, ਰੋਜ਼ ਨਹੀਂ ਹੁੰਦਾ, ਜ਼ੋਰ ਹੁੰਦਾ। ਪਹਿਲਾਂ ਤਾਂ ਲਿਖਣਾ ਚੰਗੀ ਤਰ੍ਹਾਂ ਸਿੱਖ। ਨਾਲੇ ਤੂੰ ਜਿਹੜੇ ਵਰਡ ਯੂਜ਼ ਕਰਦੀ ਨਾ ਐਫ ਯੂ ਡੀ ਆਈ, ਇਹ ਅੱਜ ਦੀ ਜਨਰੇਸ਼ਨ ਦੀ ਨਾ, ਅੱਜ ਦੀ ਜਨਰੇਸ਼ਨ ਦੀਆਂ ਕੁੜੀਆਂ ਨਾ, ਤੁਹਾਡੇ ਲਈ ਆਹ ਸਭ ਵਰਡਸ ਬੋਲਣੇ ਬਹੁਤ ਸੌਖੇ ਹੋ ਗਏ ਆ, ਠੀਕ ਹੈ ਨਾ? ਪਰ ਮੈਂ ਨਾ police ਪ੍ਰਸ਼ਾਸਨ ਨੂੰ ਬਹੁਤ ਚੰਗਾ ਕੀਤਾ, ਬਹੁਤ ਚੰਗਾ ਕੀਤਾ ਸਾਡੇ, ਮੈਂ ਸੈਲਿਊਟ ਮਾਰਦੀ ਆ ਕਮਿਸ਼ਨਰੇਟ ਦਾ, ਜਿਨੇ ਲਾਅ ਐਂਡ ਆਰਡਰ ਦੇ ਲਈ ਸਾਨੂੰ ਸਾਨੂੰ ਵੀ ਕੁਝ ਸਾਡੀ ਵੀ ਗੱਲ ਸੁਣੀ ਆ। ਤੇ ਮੈਂ ਤੂੰ ਟੈਨਸ਼ਨ ਨਾ ਲੈ, ਤੂੰ ਬਾਹਰ ਬੈਠ ਕੇ ਜਿੰਨੀਆਂ ਜਬਲੀਆਂ ਮਾਰਨੀਆਂ ਤੂੰ ਬਹੁਤ ਮਾਰ ਲੀਆਂ। ਤੂੰ ਸਾਡੇ ਬਾਣੇ ਨੂੰ ਬਹੁਤ ਟਾਰਗੇਟ ਕੀਤਾ। ਐਨੇ ਦਿਨ ਤੂੰ ਸਾਨੂੰ ਸਾਡੇ ਬਾਣੇ ਨੂੰ ਨੀਲੀ ਘੱਗਰੀ ਕਹਿੰਦੀ ਰਹਿ ਗਈ, ਮੈਂ ਸੁਣਦੀ ਰਹਿ ਗਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ। ਪਰ ਤੈਨੂੰ ਨਾ ਪਤਾ ਨਹੀਂ ਆ, ਜਾ ਕੇ ਪੁੱਛ ਕੇ ਆ ਵਨੀਤ ਕੌਰ ਕਿਹੜੀ ਆ, ਠੀਕ ਹੈ ਨਾ? ਹੋਰ ਭੈਣੇ, ਤੇਰੀ ਆ ਜਿਹੜੀ ਬਕਵਾਸ ਆ ਨਾ, ਤੂੰ ਪ੍ਰਮੋਟ ਕਰਦੀ ਆ ਗੰਦਗੀ, ਤੇਰਾ ਪ੍ਰਮੋਸ਼ਨ ਔਰ ਇੱਥੇ ਚੱਲਣਾ ਨਹੀਂ ਆ। ਤੂੰ ਹੈਗੀ ਆ ਛਿੱਤਰ ਖਾਣ ਦੇ ਯੋਗ, ਔਰ ਉਹ ਛਿੱਤਰ ਮੈਂ ਲਾ ਕੇ ਰਹਿਣਾ, ਕੋਈ ਦੁਨੀਆ ਦਾ ਬੰਦਾ ਮੈਨੂੰ ਰੋਕ ਨਹੀਂ ਸਕਦਾ। ਸਮਝ ਆਈ ਗੱਲ ਨਾ? ਤੇਰੀ ਔਕਾਤ, ਤੇਰਾ ਐਜੂਕੇਸ਼ਨ ਦਾ ਸਰਟੀਫਿਕੇਟ ਮੈਨੂੰ ਦੇਣਾ ਸੀਗਾ। ਤੂੰ ਜਿਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰਦੀ ਆ ਨਾ, ਇਹ ਤੇਰਾ ਐਜੂਕੇਸ਼ਨ ਦਾ ਸਰਟੀਫਿਕੇਟ ਆ। ਇਸ ਕਰਕੇ ਲੋਕੋ ਤੇ ਕੁੜੀਓ ਪੰਜਾਬ ਦੀ, ਜਾਗ ਜਾਇਓ। ਇਹ ਤੁਹਾਨੂੰ ਜਗਾਉਣ ਦੀ ਨਾ, ਮੈਂ ਤੁਹਾਨੂੰ ਜਗਾ ਰਹੀ ਆ ਕਿ ਬਈ ਤੁਸੀਂ ਜਾਗ ਜਾਇਓ, ਸੋਚ ਕੇ ਆ ਕੰਮ ਕਰਨਾ। ਔਰ ਜੇ ਕਰੋਗੇ ਨਾ ਤਾਂ ਪੜ੍ਹੇ ਲਿਖੇ ਵੀ ਹੈਗੇ ਆ, ਹੁਣ ਟੱਕਰੋਗੇ ਨਾ ਤੇ ਬਚਣੇ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।